ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ ਤੇ ਇੱਥੇ ਆਪਾਂ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਮੱਝਾਂ ਤੇ ਦਿਖਾਵਾਂਗੇ ਉਹਨਾਂ ਦੇ ਰੇਟ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਬਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਮੇਰਾ ਵੀਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਆਪਾਂ ਬਾਈ ਜੀ ਸਾਰੇ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਸਭ ਤੋਂ ਵੱਡੀ ਗੱਲ ਹੈ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਟੌਪ ਕਲਾਸ ਦੀ ਝੋਟੀ। ਆਜੋ ਮੇਰਾ ਵੀਰ। ਵੀਰ ਟੌਪ ਕਲਾਸ ਦੀ ਬਾਈ ਨੀਲੀ ਰਾਵੀ ਮੱਝ ਤੇ ਵੀ ਅਡਰ ਕੁਆਲਿਟੀ ਚੰਗੀ ਹੈ ਬਾਈ ਜੀ। ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਤੇ ਚੰਗਾ ਪਸ਼ੂ ਆ ਬਾਈ ਜੀ।
ਚੱਲ ਫੋਨ ਜਗਾ ਲਈ ਆ।
ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਨਾਲ ਕੀ ਹੈ ਵੀਰੇ ਤੇ?
ਉਹਨੇ ਬਣਾਓ ਤੁਸੀਂ।
ਨਾਲ ਹੈਗਾ ਬਾਈ ਜੀ, ਜੇ ਨਾੜੂ ਹੋਈ ਹੈ, ਤਾਜੀ ਸੂਈ ਵੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਵੀਰੇ ਆਪਣਾ ਜੀ?
ਮਹਿੰਦਰ ਸਿੰਘ।
ਠੀਕ ਹੈ, ਕਿਹੜਾ ਪਿੰਡ ਹੈ ਵੀਰੇ?
ਤਰਨਤਾਰਨ ਜ਼ਿਲ੍ਹਾ ਸਰ।
ਠੀਕ ਹੈ, ਜ਼ਿਲ੍ਹਾ ਤਰਨਤਾਰਨ, ਪਿੰਡ ਕਿਹੜਾ ਪੈ ਜਾਂਦਾ ਜੀ?
ਪੱਖੋਕੀ।
ਹਾਂ ਵੀਰੇ, ਮੈਂ ਇਸ ਲਈ ਕਿਹੜੇ ਸੂਏ ਸੂਈ ਹੈ ਜੀ ਇਹ?
ਦੂਜਣ।
ਠੀਕ ਹੈ ਜੀ, ਕਿੰਨਾ ਦੁੱਧ ਹੈ ਵੀਰੇ ਥੱਲੇ ਇਹਦੇ?
ਦੁੱਧ ਹੈਗਾ ਅਜੇ 7 8, 8 ਕਿਲੋ, 8 ਕਿਲੋ, 9 ਕਿਲੋ ਬੋਲਾ ਹੀ ਆ।
ਅੱਛਾ, ਬੋਲਾ ਫਿਰ ਤਾਂ ਪਹੁੰਚੂ 11 12 ਤੱਕ।
ਰਾਤੀ ਸੂਈ, ਰਾਤੀ ਸੂਈ ਹੈ।
ਹਾਂ, ਰਾਤੀ ਸੂਈ, ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖੇ ਵੀਰੇ ਆਪਾਂ ਇਹਦਾ?
ਮੁੱਲ ਜੀ 1.15।
ਠੀਕ ਹੈ ਬਾਈ ਜੀ। ਤੇ ਬਾਈ ਜੀ ਵਪਾਰ ਦਾ ਕੰਮ ਆਪਣਾ ਜੀ? ਇਸ ਤੋਂ ਇਲਾਵਾ ਵੀ ਕੋਈ ਮੰਡੀ ਲਾਉਂਦੇ ਹੋ?
ਹਾਂਜੀ, ਵਪਾਰ। ਨਹੀਂ, ਮੰਡੀ ਆਉਂਦੇ ਰਹਿੰਦੇ ਜੀ ਕੋਈ ਨਾ ਕੋਈ।
ਕਿਹੜੀ ਕਿਹੜੀ ਮੰਡੀ ਲਾਉਂਦੇ ਹੋ?
ਜਗਰਾਵਾਂ ਆਇਆ ਇਹ ਹੋਇਆ।
ਅੱਛਾ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂਜੀ।
ਹਾਂਜੀ ਵੀਰੇ।
98552 07591।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ ਨਾਮ ਕੀ ਦੱਸਿਆ ਸੀਗਾ ਆਪਣਾ?
ਮਹਿੰਦਰ ਸਿੰਘ।
ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਆਪਣਾ ਨਾ ਵੀਰੇ?
ਹਾਂਜੀ।
ਤੇ ਘਰੇ ਪਸ਼ੂ ਹੁੰਦਾ ਹੋਣਾ ਇੱਕ ਅੱਧਾ?
ਹਾਂਜੀ।
ਤੇ ਫੋਨ ਕਰਕੇ ਆ ਸਕਦਾ ਬੰਦਾ ਕੋਈ ਜੀ ਲੈਣਾ ਹੋਵੇ?
ਹਾਂਜੀ ਹਾਂਜੀ ਕਹਾਂ ਸਰ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ।
ਠੀਕ ਹੈ। ਤੇ ਚੰਗੀ ਮੱਝ ਸੀਗੀ ਬਾਈ ਦੀ, ਰੇਟ ਵੀ ਜਾਇਜ਼ ਰੱਖਿਆ ਹੋਇਆ ਬਾਈ ਨੇ। ਬਾਕੀ ਕਹਿੰਦਾ ਬਾਈ ਵਪਾਰ ਦਾ ਕੰਮ ਹੈ, ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਜ਼ਰੂਰ ਕਰੇ ਮੇਰਾ ਵੀਰ। ਨੰਬਰ ਆਪਾਂ ਤੁਹਾਡੇ ਨਾਲ ਕਰਤਾ ਸ਼ੇਅਰ ਜੀ। ਬਹੁਤ ਹੀ ਸ਼ਾਨਦਾਰ ਝੋਟੀ। ਤੇ ਬਾਈ ਇਹਦੇ ਬਾਰੇ ਲਵਾਂਗੇ ਬਾਈ ਕੋਲ ਜਾਣਕਾਰੀ। ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਬਈ ਥਣ ਪੂਰੇ ਨਿਖੜਵੇਂ ਨੇ। ਨਾਲ ਬਾਈ ਇਹਦੇ ਹੈਗਾ ਏ
ਨਾਲ ਕੱਟਾ।
ਕੱਟਾ ਬਾਈ ਮੋਹਰਾ ਨਸਲ ਦਾ। ਕੀ ਹਾਲ ਜੀ?
ਸਤਿ ਸ੍ਰੀ ਅਕਾਲ ਭਾਈ।
क्या हाल है भाई?
बढ़िया भाई।
क्या नाम है आपका?
अनिल।
ठीक है, जिला कौन सा पड़ जाता है?
कैथल।
ठीक है, गांव कौन सा है?
बूना।
ठीक है भाई, कौन से ब्यांत में है ये झोटी?
ये खरके है।
ठीक है भाई।
पहले।
ठीक है, पहले है। ठीक है भाई जी। तो कितना मूल्य रखा है इसका? ठीक है, दूध कितना है इसके नीचे?
70,000 रुपये। दूध 8 किलो है।
ठीक है, कितने टाइम की सुई हुई है?
ये एक महीना की होगी।
एक महीना हो गया, ठीक है।
हाँ।
तो भाई अपना व्यापार का काम है?
नहीं, वैसे एक दो ले लेते हैं बस।
मतलब करते हो बीच में थोड़ा बहुत?
हाँ हाँ, करते हैं।
ठीक है भाई जी, मोबाइल नंबर बोल दोगे अपना?
81686 50238।
हाँ जी। एक बार दोबारा बोल देना भाई।
81686 50238।
हाँ जी। गांव कौन सा बोला था भाई?
गुना।
ठीक है भाई, गुना। ते घर पे पशु एक दो तो होता होगा, अगर किसी ने लेना हो दवा तो सकते हो वहाँ से।
हाँ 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 हाँ, दवा दवा देंगे।
ठीक है भाई जी, धन्यवाद भाई।
धन्यवाद।
ਬਾਈ ਜਾਇਜ਼ ਰੇਟਾਂ ਤੁਸੀਂ ਕਮੈਂਟ ਕਰਦੇ ਹੋ ਬਾਈ ਜੀ ਵੀ 70 75 80 ਤੱਕ ਮੱਝਾਂ ਦਿਖਾਇਆ ਕਰੋ, ਤੇ ਬਾਈ ਐਦਾਂ ਦੇ ਪਸ਼ੂ ਮਿਲ ਜਾਂਦੇ ਨੇ ਬਾਈ 70 75 ਤੱਕ ਜੀ। ਲੈ ਵੀਰ ਚੰਗਾ ਪਸ਼ੂ ਬਾਈ ਜੀ, ਮੱਝ ਨਾਲ ਹੀ ਕੱਟੀ ਬਾਈ ਜੀ, ਮੋਹਰਾ ਨਸਲ ਦੀ। ਤੇ ਬਾਈ ਕੋਲ ਲੈਂਦੇ ਫੁੱਲ ਜਾਣਕਾਰੀ।
12 ਕਿਲੋ ਦੁੱਧ ਹੈ ਇਹਦੇ।
ਬਾਈ ਰੋਕ ਲੈ ਬਸ ਵੀਰ। ਤੇ ਚੰਗਾ ਪਸ਼ੂ ਬਾਈ ਜੀ। ਗੱਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ਼੍ਰੀ ਅਕਾਲ ਬਾਈ। ਅੱਜ ਗੁਰਪ੍ਰੀਤ ਬਾਈ।
ਠੀਕ ਹੈ ਬਾਈ, ਕਿਹੜਾ ਪਿੰਡ ਹੈ ਜੀ?
ਖੜਕਾਂ ਤੋਂ ਵੀਰੇ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਕੈਥਲ ਜੀ।
ਠੀਕ ਹੈ ਬਾਈ ਜੀ। ਤੇ ਮੈਂ ਬਾਈ ਕਿੰਨੇ ਲੀਟਰ ਦੁੱਧ ਥੱਲੇ ਇਹਦੇ?
ਇਹਦੇ ਨਾਲ 12 ਪਲੱਸ ਦੁੱਧ ਹੈ ਵੀਰੇ।
ਠੀਕ ਹੈ, ਕਿਹੜੇ ਸੂਏ ਸੂਈ ਵੀ ਹੈ ਇਹ?
ਆਹ ਦੂਸਰੇ ਸੂਏ ਜੀ।
ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਇਹਦਾ?
ਇਹਦਾ 1.5 ਜੀ।
ਠੀਕ ਹੈ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਵੈਸੇ?
ਹੈਗਾ 7-8 ਦਿਨ ਸੂਈ ਨੂੰ ਜੀ।
ਠੀਕ ਹੈ ਬਾਈ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਕਰ ਦੋ ਬਾਈ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਹਾਂਜੀ, ਹਰ ਮੰਡੀ ਹੈ ਪੰਜਾਬ ਜੀ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ? ਠੀਕ ਹੈ ਜੀ।
ਮਾਨਸਾ, ਧਨੌਲਾ, ਖੰਨਾ ਜੀ।
ਤੇ
ਜੀ।
ਠੀਕ ਹੈ ਜੀ। ਤੇ ਬਾਈ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
88140 40631।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
88140 40631।
ਹਾਂਜੀ। ਨਾਮ ਕੀ ਦੱਸਿਆ ਸੀਗਾ ਵੀਰੇ?
ਗੁਰਪ੍ਰੀਤ ਜੀ।
ਠੀਕ ਹੈ ਬਾਈ ਜੀ। ਤੇ ਜੇ ਕਿਤੇ ਇਹਨਾਂ ਲੈਣ ਆਉਣਾ ਹੋਵੇ ਮੈਂ ਆਪਣੇ ਕੋਲੇ ਹੁੰਦਾ ਜੁਗਾੜਮੈਂਟ ਹੈ ਵੈਸੇ?
ਹਾਂ ਹਾਂ, ਫੁੱਲ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿਤੇ ਦਵਾਉਣੀ ਹੋਵੇ ਉਹ ਹਰਿਆਣੇ ਤੋਂ ਦਵਾ ਸਕਦੇ ਹੋ?
ਹਾਂ, ਫੁੱਲ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ ਹਾਂਜੀ, ਓਕੇ।
ਤੇ ਬਾਈ ਦਾ ਵਧੀਆ ਬਾਈ, ਰੇਟ ਵੀ ਜਾਇਜ਼ ਹੈ ਤੇ ਰੇਟ ਵੀ ਜਾਇਜ਼ ਹੈ ਬਾਈ ਦਾ ਜੀ। ਵੀਰ ਬਹੁਤ ਹੀ ਉਮਦਾ ਕੁਆਲਿਟੀ ਮੋਹਰਾ ਮੱਝ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਵਧੀਆ ਕੁਆਲਿਟੀ ਦੀ ਹੈ। ਇਹਦੀ ਜਾਣਕਾਰੀ ਲਵਾਂਗੇ ਬਾਈ ਤੋਂ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਜੀ।
ਕੀ ਨਾਮ ਹੈ ਆਪਣਾ ਵੀਰੇ?
ਅੰਮ੍ਰਿਤਪਾਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਕਿਹੜਾ ਪਿੰਡ ਹੈ ਜੀ?
ਮੋਹਨਪੁਰ ਜੀ, ਮੋਹਨਪੁਰ।
ਅੱਛਾ, ਇਹ ਕਿੱਥੇ ਹੋਇਆ ਬਾਈ ਜੀ?
ਖੰਨੇ ਦੇ ਨਾਲ ਆ ਵੀਰੇ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜਲੰਧਰ, ਲੁਧਿਆਣਾ ਪੈਂਦਾ ਵੀਰੇ।
ਠੀਕ ਹੈ, ਲੁਧਿਆਣਾ ਬਾਈ ਜੀ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਪੰਜ ਜੀ, ਪੰਜ।
ਕੋਈ ਹੋਇਆ ਸੇਲ?
ਹਾਂ ਜੀ, ਦੋ ਬੈੜੀਆਂ ਹੋ ਗਈਆਂ, ਤਿੰਨ ਗਾਂ ਰਹਿ, ਇਹ ਦੋ ਮੈਸਾਂ ਰਹਿੰਦੀਆਂ।
ਠੀਕ ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਮੱਝ ਹੈ, ਇਹ ਕਿਹੜੇ ਸੂਏ ਸੂਣਾ ਜੀ?
ਤੀਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਕੁ ਦਿਨ ਲੈ ਲੂ ਹਜੇ?
ਦਿਨ ਲੈ ਜੂ ਜੀ ਇਹ 5-7 ਦਿਨ ਲਊਗੀ ਜੀ।
ਠੀਕ ਹੈ, 5-7 ਦਿਨ ਲੈ ਜੂ ਜੀ।
ਹਾਂ ਜੀ ਹਾਂ।
ਠੀਕ ਹੈ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ 85,000 ਜੀ।
ਠੀਕ ਹੈ, ਅੱਛਾ, ਸਿਰਫ 85,000 ਹੈ।
ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂ ਜੀ ਹਾਂ, ਵਪਾਰ ਦਾ।
ਠੀਕ ਹੈ ਬਾਈ। ਤੇ ਬਾਈ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਸਾਰੀਆਂ ਮੰਡੀਆਂ ਲਾਉਂਦੇ ਵੀ, ਜਿੰਨੀਆਂ ਖੰਨੇ ਚ, ਜਗਰਾਉਂ ਦੀਆਂ, ਇੱਥੇ ਕਰਾਲੀ ਦੀਆਂ, ਜਿਹੜੀ ਮਰਜ਼ੀ ਹੋਵੇ, ਸਾਰੀਆਂ ਮੰਡੀਆਂ ਲਾਉਂਦੇ।
ਠੀਕ ਹੈ ਬਾਈ ਜੀ। ਤੇ ਆਪਾਂ ਮੱਝਾਂ ਲਿਆਉਂਦੇ ਕਿੱਥੋਂ ਵੈਸੇ?
ਲੋਕਲ ਪਿੰਡਾਂ 'ਚ ਲਿਆਉਂਦੇ ਆ ਵੀਰੇ।
ਠੀਕ ਹੈ ਬਾਈ ਜੀ। ਇਹਦੇ ਵਿੱਚ ਮਾਣ ਤਾਣ ਹੋ ਜੂ ਹੋਰ?
ਹਾਂ ਜੀ ਹਾਂ, ਹੋ ਜੂ ਮਾਨਤਾਨ।
ਠੀਕ ਹੈ ਵੀਰ, ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ?
978093 9775।
ਹਾਂਜੀ। ਠੀਕ ਹੈ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
978093 9775।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਧੰਨਵਾਦ ਵੀਰੇ।
ਤੇ ਬਾਈ ਕੋਲੇ ਪਸ਼ੂ ਵਧੀਆ ਸੀਗਾ ਬਾਈ ਜੀ, ਰੇਟ ਵੀ 85,000 ਜਾਇਜ਼ ਸੀਗਾ, ਬਾਕੀ ਹੋਰ ਮਾਣ ਤਾਣ ਹੋ ਜਾਏਗਾ। ਚੰਗਾ ਪਸ਼ੂ ਬਾਈ ਜੀ।
ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗ ਵੀ ਬਾਈ ਜੀ ਪੂਰੇ ਓਕੇ ਨੇ। ਬਾਈ, ਕਿਹੜੇ ਸੂਏ ਸੂਣਾ ਇਹਨੇ?
ਸੂਏ ਵੀਰੇ ਤੀਏ ਸੂਣਾ ਇਹਨੇ।
ਹਾਂ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ?
ਦੁੱਧ ਇਹ 13 ਕਿਲੋ ਦੇ ਦੂਗੀ ਵੀਰੇ ਆਰਾਮ ਨਾਲ।
ਦੇ ਦੂਗੀ?
ਹਾਂ, ਆਰਾਮ ਨਾਲ।
ਠੀਕ ਹੈ ਬਾਈ ਜੀ, ਤੇ ਬਾਕੀ ਉਹ ਸੀਲ ਹੈ ਪੂਰੀ?
ਹਾਂ, ਸੀਲ ਸਾਊ ਆ ਵੀਰੇ।
ਠੀਕ ਹੈ ਬਾਈ ਜੀ, ਤੇ ਰੇਟ ਕਿੰਨਾ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਹੈਗਾ ਵੀਰੇ 1.5।
1.5?
ਹਾਂਜੀ।
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ?
ਹੋ ਜੂ ਜੀ, ਹੋ ਜੂ ਜ਼ਰੂਰ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਨਾਮ ਕੀ ਦੱਸਿਆ ਸੀਗਾ ਆਪਣਾ?
ਨਾਮ ਹੈਗਾ ਹਨੀ ਭੱਟੀ ਵੀਰੇ।
ਪਿੰਡ ਜੀ?
ਪਿੰਡ ਆਪਣਾ ਭਮਾ ਕਲਾਂ।
ਠੀਕ ਹੈ ਬਾਈ ਜੀ। ਤੇ ਤਹਿਸੀਲ ਬਾਈ ਜੀ?
ਮਾਛੀਵਾੜਾ ਸਾਹਿਬ ਦੇ ਕੋਲ। ਤਹਿਸੀਲ ਆਪਾਂ ਨੂੰ ਵੀਰੇ ਲੁਧਿਆਣਾ ਹੀ ਪੈਂਦੀ ਹੈ।
ਠੀਕ ਹੈ ਬਾਈ ਜੀ, ਤੇ ਇਸ ਤੋਂ ਇਲਾਵਾ ਵੀ ਆਪਣੇ ਕੋਲ ਪਸ਼ੂ ਹੁੰਦੇ ਹੀ ਰਹਿੰਦੇ ਹਨ ਬਾਈ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਸ਼ੇਅਰ ਕਰ ਦਿਓ ਇੱਕ ਵਾਰ ਆਪਣਾ ਜੀ।
ਮੋਬਾਈਲ ਨੰਬਰ ਵੀਰੇ 76962 52743।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
76962 52743।
ਹਾਂਜੀ, ਠੀਕ ਹੈ ਬਾਈ ਜੀ।
ਠੀਕ ਹੈ।
ਬਾਈ ਕੋਲੇ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ ਤੇ ਰੇਟ ਬਹੁਤ ਜਾਇਜ਼ ਹੈ ਬਾਈ ਜੀ। ਤੇ ਬਾਈ ਨੇ ਕੰਟੈਕਟ ਕਰ ਸਕਦੇ ਹੋ ਤੁਸੀਂ ਜੀ ਇੱਦਾਂ ਦੀ ਮੱਝਾਂ ਲੈਣ ਲਈ ਜੀ। ਤੇ ਟੌਪ ਕਲਾਸ ਦੀ ਹੈ ਬਾਈ ਜੀ। ਪਸ਼ੂ ਵਾਧੂ ਆਏ ਹੋਏ ਨੇ ਤੇ ਤੁਹਾਡੀ ਡਿਮਾਂਡ ਤੇ ਆਪਾਂ ਨੇ, ਤੁਸੀਂ ਕਿਹਾ ਸੀਗਾ ਕਿ 80, 85, 70, 75 ਵਾਲੀਆਂ ਮੱਝਾਂ ਦੀ ਵੀਡੀਓ ਬਣਾਇਆ ਕਰੋ ਤੇ ਆਪਾਂ ਉਹੀ ਵੀਡੀਓ ਤਿਆਰ ਕੀਤੀ ਹੈ ਜੀ। ਤੇ ਬਾਕੀ ਮੇਰਾ ਵੀਰ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਇੱਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਕਰੋ ਮੇਰਾ ਵੀਰ ਜ਼ਰੂਰ, ਆਪਾਂ ਉਹ ਕਮੀ ਪੇਸ਼ੀ ਨੂੰ ਵੀ ਦੂਰ ਕਰਾਂਗੇ। ਤਰ੍ਹਾਂ ਵਿੱਚ ਬਾਈ ਜੀ ਪਸ਼ੂ ਆਏ ਹੋਏ ਨੇ ਇੱਥੇ ਤੇ ਤੁਸੀਂ ਬਾਈਆਂ ਨਾਲ ਇੱਥੇ ਮੰਡੀ ਆ ਵੀ ਸਕਦੇ ਹੋ ਤੇ ਕਨੈਕਟ ਕਰ ਸਕਦੇ ਹੋ ਬਾਈ ਜੀ।